ਜਦ ਲੈਟਰ ਵਿੱਚ ਸਪੈਸੀਫਾਈ ਹੀ ਨਹੀਂ ਕੀਤੀਆਂ, ਕਿਸ ਗੱਲ ਦੀ ਭੁੱਲ ਤੁਸੀਂ ਮਾਫੀ ਮੰਗ ਰਹੇ ਹੋ? ਕਿਸ ਇਹ ਭੁੱਲਾਂ ਨਹੀਂ ਹੈਗੀਆਂ। ਭੁੱਲਾਂ ਉਹ ਹੁੰਦੀਆਂ ਨੇ, ਯਾਦ ਰੱਖਿਓ, ਜਿਹੜੀ ਆਊਟ ਆਫ ਇਗਨੋਰੈਂਸ ਹੁੰਦੀਆਂ ਨੇ। ਐਸੀ ਲੈਂਗੁਏਜ ਹੈ ਜਿਹਦੇ ਵਿੱਚ ਕੀ ਮੈਂ ਸਮਝਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਪੰਥ ਨੂੰ ਵੀ ਚੀਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਈ ਸਾਡੇ ਕੋਲ ਜਿਹੜੀਆਂ ਭੁੱਲਾਂ ਹੋਈਆਂ ਨੇ, ਉਹ ਸਾਰੀਆਂ ਭੁੱਲਾਂ ਮੈਂ, ਮੇਰਾ ਪਰਿਵਾਰ, ਅਕਾਲੀ ਦਲ ਆਪਣੀ ਝੋਲੀ ਵਿੱਚ ਪਾਉਂਦਾ। ਮੇਰੇ ਕੋਲ ਕਿਹੜੀ ਕਿਹੜੀਆਂ ਗਲਤੀਆਂ ਹੋਈਆਂ ਨੇ? ਕੀ ਮੇਰੇ ਪਿਤਾ ਨੇ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਵੇਲੇ ਇਹ ਗੋਲੀਆਂ ਚਲਵਾਈਆਂ ਸੀ ਪੁਲਿਸ ਕੋਲੋਂ, ਇਹ ਵੀ ਮੇਰੇ ਪਿਤਾ ਕੋਲ ਗਲਤੀ ਹੋਈ ਸੀਗੀ? ਬਹਿਬਲ ਕਲਾਂ ਗੋਲੀ ਕਾਂਡ ਚਲਾਇਆ ਔਰ ਉਹਦੇ ਵਿੱਚ ਜਿਹੜੇ ਬੰਦੇ ਸੀਗੇ ਉਹ ਮਾਰੇ ਗਏ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਇੰਦਰਾ ਗਾਂਧੀ ਨੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਭੇਜ ਕੇ, ਟੈਂਕ ਭੇਜ ਕੇ ਬਿਲਡਿੰਗ ਦਾ ਨੁਕਸਾਨ ਕੀਤਾ ਸੀਗਾ, ਇਹਨਾਂ ਨੇ ਸਿਧਾਂਤਾਂ ਦਾ ਨੁਕਸਾਨ ਕਰਤਾ।
ਸੌਫਟ ਕੋਰਨਰ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਸ ਤਰ੍ਹਾਂ ਦੀ ਸ਼ਬਦਾਵਲੀ ਇਸਤੇਮਾਲ ਕੀਤੀ।
Sukhbir Badal ਕਿੰਨਾ ਨਿਮਾਣਾ ਬਣ ਕੇ ਉੱਥੇ ਆ ਗਿਆ ਜੀ, ਉਹਨੇ ਤਾਂ ਮਾਫੀ ਮੰਗ ਲਈ ਜੀ, ਉਹਨੇ ਆਪਣੀ ਭੁੱਲਾਂ ਐਕਸੈਪਟ ਕਰ ਲਈਆਂ ਜੀ, ਉਹਨੂੰ ਮਾਫ ਕਰ ਦੇਣਾ ਚਾਹੀਦਾ ਜੀ।
ਹੂੰ ਹੂੰ
ਇੱਕ ਇੰਟਰਪ੍ਰੀਟੇਸ਼ਨ ਇਹ ਕੀ ਹੈ? Specify your blunders.
Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਬੰਦ ਲਿਫਾਫਾ ਪੱਤਰ ਜਿਹੜਾ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤਾ ਗਿਆ, ਜਿਸ ਨੂੰ ਲੈ ਕੇ ਸਾਰਿਆਂ ਦੀ ਨਜ਼ਰ ਉਸ ਪੱਤਰ ਤੇ ਬਣੀ ਹੋਈ ਸੀ, ਜਿਸ ਨੂੰ ਲੈ ਕੇ ਹੁਣ ਉਹ ਪੱਤਰ ਜਿਹੜਾ ਹੈ ਉਹ ਸਾਹਮਣੇ ਆਇਆ, ਜਿਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਿਖੀਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਗਲਤੀਆਂ ਦੀ ਗੱਲ ਜਿਹੜੀ ਆ ਉਹ ਕੀਤੀ ਗਈ ਹੈ। ਇਸ ਮਾਪੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹੈ ਹਵਾਰਾ ਕਮੇਟੀ ਤੋਂ ਪ੍ਰੋਫੈਸਰ ਬਲਜਿੰਦਰ ਸਿੰਘ ਜੀ। ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰੋਫੈਸਰ ਸਾਹਿਬ, ਪੱਤਰ ਤੁਸੀਂ ਹੱਥ 'ਚ ਫੜਿਆ ਹੋਇਆ, ਕੀ ਕਹਿਣਾ ਚਾਹੋਗੇ, ਕੀ ਨਜ਼ਰ ਆਇਆ ਇਸ ਪੱਤਰ ਦੇ ਵਿੱਚ ਤੁਹਾਨੂੰ?
ਇਹ ਪੱਤਰ ਸੁਖਬੀਰ ਸਿੰਘ ਬਾਦਲ ਵੱਲੋਂ ਚੌਵੀ ਜੁਲਾਈ ਨੂੰ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਜਿਆ ਗਿਆ ਸੀਗਾ ਔਰ ਇਹ ਤਿੰਨ ਪੇਜਾਂ ਦਾ ਪੱਤਰ ਹੈ ਔਰ ਇਹਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਚਿੱਠੀ ਲਿਖੀ ਗਈ ਸੀ ਅਕਤੂਬਰ ਦੇ ਮਹੀਨੇ 'ਚ, ਅਕਤੂਬਰ 'ਚ, ਉਹ ਵੀ ਇਹ ਨਾਲ ਇਹਦੇ ਵਿੱਚ ਜੋੜੀ ਹੈ।
ਜੀ। ਜੀ। ਜੀ ਜੀ।
ਤੇ ਆਪਣੀ ਇਸ ਪੱਤਰ ਦੇ ਵਿੱਚ, ਤਿੰਨ ਪੇਜਾਂ ਦੇ ਪੱਤਰ ਵਿੱਚ ਇੱਕ ਬੜੀ ਡਿਪਲੋਮੈਟਿਕ ਲੈਂਗੁਏਜ ਯੂਜ਼ ਕੀਤੀ ਹੈ।
ਜੀ।
ਆ ਐਸੀ ਲੈਂਗੁਏਜ ਹੈ ਜਿਹਦੇ ਵਿੱਚ ਕੀ ਮੈਂ ਸਮਝਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਪੰਥ ਨੂੰ ਵੀ ਚੀਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ।
ਨੋ ਡਾਊਟ ਕਿ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਈ ਸਾਡੇ ਕੋਲ ਜਿਹੜੀਆਂ ਭੁੱਲਾਂ ਹੋਈਆਂ ਨੇ, ਉਹ ਸਾਰੀਆਂ ਭੁੱਲਾਂ ਮੈਂ, ਮੇਰਾ ਪਰਿਵਾਰ, ਅਕਾਲੀ ਦਲ ਆਪਣੀ ਝੋਲੀ ਵਿੱਚ ਪਾਉਂਦਾ, ਜੋ ਭੁੱਲਾਂ ਹੋਈਆਂ ਨੇ।
ਹੂੰ ਜੀ।
ਦਰਅਸਲ ਦੇ ਵਿੱਚ ਹੁੰਦਾ ਕੀ ਹੈ, ਜਿਸ ਵੇਲੇ ਕੋਈ ਵਿਅਕਤੀ ਕਿਸੇ ਗੱਲ ਦੀ ਖਿਮਾ ਯਾਚਨਾ ਕਰਦਾ ਹੈ ਨਾ, ਕਿਸੇ ਕੋਲ ਜਾ ਕਰਕੇ ਉਹ ਸਪੈਸੀਫਿਕਲੀ ਮੈਂਸ਼ਨ ਕਰਦਾ ਹੈ ਕਿ ਮੇਰੇ ਕੋਲ ਕਿਹੜੀ ਕਿਹੜੀਆਂ ਗਲਤੀਆਂ ਹੋਈਆਂ ਨੇ।
ਹੂੰ ਹੂੰ
ਕੀ ਮੇਰੇ ਪਿਤਾ ਨੇ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਵੇਲੇ ਇਹ ਗੋਲੀਆਂ ਚਲਵਾਈਆਂ ਸੀ ਪੁਲਿਸ ਕੋਲੋਂ, ਇਹ ਵੀ ਮੇਰੇ ਪਿਤਾ ਕੋਲ ਗਲਤੀ ਹੋਈ ਸੀਗੀ?
ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀਗਾ, ਉਹਦੇ ਵਿੱਚ ਵੀ ਇਹਨਾਂ ਲੋਕਾਂ ਦੀ ਇਨਵੋਲਵਮੈਂਟ ਸੀਗੀ। ਹਾਂ ਬਈ, ਅਸੀਂ ਉਹ ਵੀ ਗਲਤੀ ਮੰਨਦੇ ਹਾਂ। ਦੋ ਹਜ਼ਾਰ ਸੱਤ ਦੇ ਵਿੱਚ ਜਿਹੜਾ ਸਵਾਂਗ ਰਚਿਆ ਸੀਗਾ, ਉਹਨੂੰ ਪੁਸ਼ਾਕ ਦੀ ਗੱਲ ਸੀਗੀ ਜਿਹੜੀ ਸੀਗੀ ਉਹਨੂੰ ਮਿਲੀ ਸੀਗੀ, ਉਹਦੇ ਬਾਅਦ ਪਰਚਾ ਦਰਜ ਹੋਇਆ, ਉਹ ਪਰਚੇ ਨੂੰ ਬਾਅਦ ਚ ਉਹਨਾਂ ਨੇ ਕੈਂਸਲ ਵੀ ਕਰਾਇਆ। ਕੀ ਉਹ ਗਲਤੀ ਇਹ 'ਚ ਮੰਨੀ ਗਈ ਹੈ? ਨਹੀਂ ਮੰਨੀ ਗਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੇ ਚੋਰੀ ਕੀਤੇ ਡੇਰੇ ਵਾਲਿਆਂ ਨੇ, ਜਿਹਨਾਂ ਕੋਲ ਕੀ ਵੋਟਾਂ ਮੰਗਣ ਲਈ ਜਾਂਦੇ ਰਹੇ ਨੇ, ਔਰ ਉਹ ਵੋਟਾਂ ਮੰਗਣ ਲਈ ਦੋ ਹਜ਼ਾਰ ਬਾਰਾਂ ਵਿੱਚ ਵੀ ਗਏ, ਦੋ ਹਜ਼ਾਰ ਸਤਾਰਾਂ ਵਿੱਚ ਵੀ ਗਏ, ਦੋ ਹਜ਼ਾਰ ਸੱਤ ਵਿੱਚ ਵੀ ਗਏ, ਉਹ ਲਗਾਤਾਰ ਜਾਂਦੇ ਰਹੇ। ਕੀ ਉਹ ਗਲਤੀਆਂ ਮੰਗੀਆਂ ਮੰਨੀਆਂ ਇਹਨਾਂ ਨੇ? ਨਹੀਂ ਮੰਨੀਆਂ। ਸੋ ਗਲਤੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ, ਬਹਿਬਲ ਕਲਾਂ ਗੋਲੀਕਾਂਡ ਚਲਾਇਆ ਔਰ ਉਹਦੇ ਵਿੱਚ ਜਿਹੜੇ ਬੰਦੇ ਸੀਗੇ ਉਹ ਮਾਰੇ ਗਏ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕੀ ਉਹ ਗਲਤੀਆਂ ਇਹਨਾਂ ਨੇ ਮੰਨੀਆਂ? ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ, ਪੰਜ ਸਿੰਘ ਸਾਹਿਬਾਨ ਨੂੰ ਆਪਣੀ ਕੋਠੀ ਬੁਲਾ ਕਰਕੇ ਹਦਾਇਤਾਂ ਦੇਣੀਆਂ, ਨਿਰਦੇਸ਼ ਦੇਣੇ ਕਿ ਤੁਸੀਂ ਜਿਹੜਾ ਹੈ ਗੁਰਮੀਤ ਰਾਮ ਰਹੀਮ ਨੂੰ ਮੁਆਫ ਕਰ ਦਿਓ, ਬਗੈਰ ਮਾਫੀ ਮੰਗੇ, ਬਗੈਰ ਉੱਥੇ ਪੇਸ਼ ਹੋਏ ਉਹਨਾਂ ਨੂੰ ਮੁਆਫੀ ਦਵਾ ਦੇਣੀ, ਕੀ ਇਹ ਭੁੱਲਾਂ ਨੇ? ਕੀ ਇਹ ਸਪੈਸੀਫਾਈ ਕੀਤੀਆਂ ਨੇ? ਇਹ 'ਚ, ਇਸ ਲੈਟਰ ਵਿੱਚ ਸਪੈਸੀਫਾਈ ਨਹੀਂ ਕੀਤੀਆਂ। ਸੋ ਜਦ ਲੈਟਰ ਵਿੱਚ ਸਪੈਸੀਫਾਈ ਹੀ ਨਹੀਂ ਕੀਤੀਆਂ, ਕਿਸ ਗੱਲ ਦੀ ਭੁੱਲ ਤੁਸੀਂ ਮਾਫੀ ਮੰਗ ਰਹੇ ਹੋ? ਕਿਸ ਇਹ ਭੁੱਲਾਂ ਨਹੀਂ ਹੈਗੀਆਂ। ਭੁੱਲਾਂ ਉਹ ਹੁੰਦੀਆਂ ਨੇ, ਯਾਦ ਰੱਖਿਓ, ਜਿਹੜੀ ਆਊਟ ਆਫ ਇਗਨੋਰੈਂਸ ਹੁੰਦੀਆਂ ਨੇ। ਮੈਂ ਸਪੋਜ਼ ਕਰੋ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦਰਬਾਰ ਸਾਹਿਬ ਜਾ ਰਿਹਾ ਹਾਂ, ਮੈਨੂੰ ਪਤਾ ਹੈ ਕਿ ਇੱਥੇ ਦੀ ਮਰਿਆਦਾ ਕੀ ਹੈ ਪਰਿਕਰਮਾ ਦੀ, ਲੇਕਿਨ ਇੱਕ ਵਿਅਕਤੀ ਕੇਰਲਾ ਤੋਂ ਆਂਦਾ ਹੈ, ਉਹਨੂੰ ਨਹੀਂ ਪਤਾ, ਆਊਟ ਆਫ ਇਗਨੋਰੈਂਸ ਉਹ ਕੁਝ ਗਲਤੀਆਂ ਕਰ ਦਿੰਦਾ, ਉਹਨੂੰ ਕਹਿੰਦੇ ਭੁੱਲਣਾ।
ਹੂੰ ਜੀ।
When something wrong is done out of ignorance, ਉਹ ਭੁੱਲਾਂ ਨੇ। ਜਦ ਤੁਸੀਂ ਇੱਕ ਪੰਥਕ ਪਾਰਟੀ ਆਪਣੇ ਨੂੰ ਅਖਵਾਉਂਦੇ ਹੋ ਤੇ ਤੁਹਾਨੂੰ ਗ੍ਰੰਥ ਤੇ ਪੰਥ ਦੀ ਮਰਿਆਦਾ ਦਾ ਪਤਾ ਹੈ, ਤੁਹਾਨੂੰ ਇਹ ਪਤਾ ਹੈ ਅਕਾਲ ਤਖਤ ਸਾਹਿਬ ਦਾ ਸਿਧਾਂਤ ਕੀ ਹੈ, ਤੁਹਾਨੂੰ ਇਹ ਪਤਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਘਰ ਬੁਲਾ ਕਰਕੇ ਨਿਰਦੇਸ਼ ਨਹੀਂ ਦਿੱਤੇ ਜਾਂਦੇ, ਇਹ ਭੁੱਲਾਂ ਨਹੀਂ ਹੈਗੀਆਂ, ਇਹ ਬੱਜਰ ਪਾਪ ਨੇ। ਇੰਦਰਾ ਗਾਂਧੀ ਨੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਭੇਜ ਕੇ, ਟੈਂਕ ਭੇਜ ਕੇ ਬਿਲਡਿੰਗ ਦਾ ਨੁਕਸਾਨ ਕੀਤਾ ਸੀਗਾ, ਇਹਨਾਂ ਨੇ ਸਿਧਾਂਤਾਂ ਦਾ ਨੁਕਸਾਨ ਕਰਤਾ।
ਪ੍ਰੋਫੈਸਰ
ਸਿਧਾਂਤਾਂ ਦਾ ਨੁਕਸਾਨ ਜਿਹੜਾ ਹੈ ਉਹ ਜ਼ਿਆਦਾ ਖਤਰਨਾਕ ਹੈ, ਜ਼ਿਆਦਾ।
ਹੂੰ ਪ੍ਰੋਫੈਸਰ ਸਾਹਿਬ, ਲੱਗਦਾ ਕਿ ਸੌਫਟ ਕਾਰਨਰ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ?
ਹਾਂਜੀ, ਇਹ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਇਹਦੇ ਵਿੱਚ ਇਹਦਾ ਇੱਕ ਪਹਿਲੂ ਹੋ ਸਕਦਾ ਹੈ ਮੇਰੇ ਤੋਂ ਇਲਾਵਾ ਕੋਈ ਬੰਦਾ ਇਹਦੀ ਇੰਟਰਪ੍ਰੀਟੇਸ਼ਨ ਕਰੇ, ਕਹੇਗਾ ਜੀ Sukhbir Badal ਕਿੰਨਾ ਨਿਮਾਣਾ ਬਣ ਕੇ ਉੱਥੇ ਆ ਗਿਆ ਜੀ, ਉਹਨੇ ਤਾਂ ਮਾਫੀ ਮੰਗ ਲਈ ਜੀ, ਉਹਨੇ ਆਪਣੀ ਭੁੱਲਾਂ ਐਕਸੈਪਟ ਕਰ ਲਈਆਂ ਜੀ, ਉਹਨੂੰ ਮਾਫ ਕਰ ਦੇਣਾ ਚਾਹੀਦਾ ਜੀ। ਇੱਕ ਇੰਟਰਪ੍ਰੀਟੇਸ਼ਨ ਇਹ ਹੈਗੀ ਹੈ, ਬਟ ਕੁਐਸਚਨ ਅਰਾਈਜ਼ਸ, What wrong you have done?
ਹੂੰ
ਤੁਸੀਂ ਕਿਹੜੀ ਗਲਤੀਆਂ ਦੀ ਮਾਫੀ ਮੰਗ, ਮਾਫ ਭੁੱਲਾਂ ਦੀ ਖਿਮਾ ਯਾਚਨਾ ਕਰ ਰਹੇ ਹੋ? ਉਹ ਤਾਂ ਸਪੈਸੀਫਾਈ ਨਹੀਂ ਕੀਤੀਆਂ। Specify your blunders.
ਹੂੰ
ਤੁਸੀਂ ਮੈਂਸ਼ਨ ਕਰੋ ਕਿ ਮੈਂ ਫਲਾਣੇ ਫਲਾਣੇ ਸਾਲ ਦੇ ਵਿੱਚ ਮੇਰੀ ਸਰਕਾਰ ਨੇ, ਮੇਰੇ ਸੁਮੇਧ ਸੈਣੀ ਨੇ, ਮੇਰੇ ਇਜ਼ਹਾਰ ਆਲਮ ਨੇ ਇੰਨੇ ਬੰਦੇ ਮਾਰੇ।
ਲੇਕਿਨ ਲੇਕਿਨ ਪ੍ਰੋਫੈਸਰ ਸਾਹਿਬ, ਇੱਕਦਮ ਹੀ ਲੈਟਰ ਸਾਹਮਣੇ ਆ ਜਾਣਾ, ਕੀ ਲੱਗਦਾ ਇਹਦੇ ਪਿੱਛੇ ਵੀ ਕੋਈ ਸਿਆਸਤ ਤੁਹਾਨੂੰ ਨਜ਼ਰ ਆਉਂਦੀ ਹੈ?
ਪਰ ਦੇਖੋ, ਮੈਂ ਸਮਝਦਾ ਹਾਂ ਕਿ ਇਹ ਜਿਹੜੀ ਲੈਟਰ ਪਬਲਿਕਲੀ ਜਨਤਕ ਕੀਤੀ ਗਈ ਹੈ ਨਾ ਅਕਾਲ ਤਖਤ ਸਾਹਿਬ ਵੱਲੋਂ, ਚੌਵੀ ਜੁਲਾਈ ਦੀ ਲੈਟਰ ਨੂੰ ਪੰਜ ਅਗਸਤ ਨੂੰ ਕੀਤਾ ਜਾ ਰਿਹਾ ਹੈ।
ਜੀ ਜੀ
ਅੱਠ ਦਿਨ ਜੁਲਾਈ ਦੇ ਹੋ ਗਏ ਤੇ ਪੰਜ ਦਿਨ ਅਗਸਤ ਦੇ ਹੋ ਗਏ, ਅੱਠ ਪੰਜ ਤੇਰਾਂ ਦਿਨ।
ਜੀ
ਤੇਰਾਂ ਦਿਨਾਂ ਦੇ ਵਿੱਚ ਤੁਸੀਂ ਇਹ ਲੈਟਰ ਨੂੰ ਆਊਟ ਕਰ ਰਹੇ ਹੋ।
ਜੀ
ਜਿਸ ਦਿਨ ਦਿੱਤੀ ਸੀਗੀ ਉਸ ਦਿਨ ਬਿਲਕੁਲ ਬੰਦ ਲਿਫਾਫਾ ਸੀਗਾ।
ਬੰਦ ਲਿਫਾਫਾ। ਜੀ
ਹੋਰ ਪੰਜ ਸਿੰਘ ਸਾਹਿਬਾਨ ਨੇ ਅਜੇ ਡਿਸਕਸ ਵੀ ਨਹੀਂ ਕੀਤੀ, ਅੱਜ ਆਊਟ ਕਰਤੀ, ਜਨਤਕ ਕਰਤੀ। ਜਨਤਕ ਕਰਨ ਦਾ ਮਕਸਦ ਜੋ ਮੇਰੇ ਮਾਈਂਡ ਵਿੱਚ ਆਉਂਦਾ ਉਹ ਇਹ ਲੱਗਦਾ ਹੈ ਕਿ ਇਹਨਾਂ ਨੇ ਦੇਖਣਾ ਹੈ ਕਿ ਇਹਦੇ ਉੱਤੇ ਰਿਐਕਸ਼ਨ ਕੀ ਹੈ, ਲੋਕਾਂ ਪੈਰਾਮੀਟਰ ਦੇਖਣਾ ਹੈ ਕਿ ਬਈ ਗੇਜ ਲਗਾ ਕੇ ਵੇਖਣਗੇ ਕਿ ਰਿਐਕਸ਼ਨ ਕਿੰਨਾ ਸਟਰੋਂਗ ਆ ਰਿਹਾ ਹੈ, ਕਿ ਬਈ ਰਿਐਕਸ਼ਨ ਇੰਨਾ ਜ਼ਿਆਦਾ ਸਟਰੋਂਗ ਤਾਂ ਨਹੀਂ ਕਿਧਰੇ ਕਿ ਬਈ ਜਿਹੜਾ ਕੰਮ ਕਰਨਾ ਔਖਾ ਹੋ ਜਾਏ।
ਹਾਂ, ਪੈਰਾਮੀਟਰ ਸੈੱਟ ਦੇਖਣਾ ਚਾਹੁੰਦੇ ਜੀ ਕੀ ਹੈ ਜੀ ਜੀ
ਸੋ ਇੱਕ ਗੇਜ ਲਗਾਈ ਉਹਨਾਂ ਨੇ, ਦੇਖਣਾ ਹੈ ਕਿ ਵੀ ਪ੍ਰਿੰਟ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਲੋਕ ਕਿਸ ਤਰੀਕੇ ਦੇ ਨਾਲ ਇਸ ਲੈਟਰ ਨੂੰ ਰਿਐਕਟ ਕਰਦੇ ਨੇ।
ਹੂੰ
ਇਹ ਇਸ ਕਰਕੇ ਕੀਤੀ ਗਈ ਹੈ। ਸੋ ਮੇਰਾ ਆਪਣਾ ਸੋਚਣਾ ਹੈ ਕਿ ਇਸ ਲੈਟਰ ਦੇ ਵਿੱਚ ਗਲਤੀਆਂ ਮੈਂਸ਼ਨ ਨਹੀਂ ਕੀਤੀਆਂ।
ਹੂੰ
ਜਦ ਤੱਕ ਜੱਜ ਦੇ ਕੋਲ ਜਾ ਕਰਕੇ ਕੋਈ ਵਿਅਕਤੀ ਆਪਣੇ ਗੁਨਾਹ ਸਪੈਸੀਫਿਕਲੀ ਦੱਸਦਾ ਹੀ ਨਹੀਂ ਕਿ ਜੀ ਫਲਾਣੇ ਪਿੰਡ ਵਿੱਚ ਵੀ ਕਤਲ ਮੈਂ ਕੀਤਾ ਸੀਗਾ, ਫਲਾਣੇ ਸ਼ਹਿਰ ਵਿੱਚ ਵੀ ਕਤਲ ਮੈਂ ਕੀਤਾ ਸੀਗਾ, ਫਲਾਣੇ ਬੈਂਕ ਦੀ ਡਕੈਤੀ ਵੀ ਮੈਂ ਕੀਤੀ ਹੈਗੀ ਹੈ, ਫਲਾਣੀ ਚੋਰੀ ਵੀ ਮੈਂ ਕੀਤੀ ਹੈਗੀ ਹੈ, ਤਦ ਤੱਕ ਜੱਜ ਕਿਵੇਂ ਸਜ਼ਾ ਲਾਏਗਾ?
ਹੂੰ ਬਿਲਕੁਲ
ਕਿਹੜੇ ਕਿਹੜੇ ਧਾਰਾਵਾਂ ਲੱਗਣੀਆਂ ਨੇ?
ਹੂੰ
ਪਹਿਲਾਂ ਦੋਸ਼ ਨਿਰਧਾਰਿਤ ਹੋਣਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੜੀ ਵੈਰਾਈਟੀ ਦੇ ਕਿਸਮ ਦੇ ਤਨਖਾਹਾਂ ਲੱਗਦੀਆਂ ਰਹੀਆਂ ਨੇ। ਉੱਥੇ ਇਹ ਵੀ ਹੈਗਾ ਹੈ ਕਿ ਤੁਸੀਂ ਜਾ ਕਰਕੇ ਇੱਕ ਘੰਟਾ ਵੱਧ ਬਾਣੀ ਸੁਣ ਲਓ, ਇਹ ਵੀ ਸਜ਼ਾ ਹੈ।
ਜੀ
ਹਾਸਾ ਆਉਂਦਾ ਵੈਸੇ ਮੈਨੂੰ।
ਜੀ
ਇਹ ਵੀ ਸਜ਼ਾ ਹੈਗੀ ਹੈ ਕਿ ਤੁਸੀਂ ਦੋ ਘੰਟੇ ਜਾ ਕਰਕੇ ਰੋਜ਼ ਪੰਦਰਾਂ ਦਿਨ ਜਾ ਕਰਕੇ ਜੂਠੇ ਭਾਂਡਿਆਂ ਦੀ ਸੇਵਾ ਕਰ ਲਓ, ਇਹ ਵੀ ਹੈਗੀ ਹੈ। ਤੁਸੀਂ ਜੀ ਇੱਕ ਅਖੰਡ ਪਾਠ ਸਾਹਿਬ ਰਖਵਾਓਗੇ, ਉਹਦੇ ਬਾਅਦ ਜਿਹੜਾ ਹੈ ਉਹ ਤੁਸੀਂ ਆ ਕਰਕੇ ਅਕਾਲ ਤਖਤ ਤੇ ਪੇਸ਼ ਹੋਵੋਗੇ, ਇਹ ਵੀ ਸਜ਼ਾ ਹੈਗੀ ਹੈ। ਇੱਥੇ ਤਾਂ ਇਹ ਵੀ ਸਜ਼ਾ ਦਿੱਤੀਆਂ ਗਈਆਂ ਨੇ, ਕੋੜੇ ਵੀ ਮਾਰੇ ਗਏ ਨੇ।
ਹੂੰ
ਇੱਥੇ ਜਿਹੜਾ ਹੈ ਬੰਨ੍ਹ ਕੇ ਤਖਤੀਆਂ ਵੀ ਗਲੇ ਨਾਲ ਲਟਕਾਈਆਂ ਗਈਆਂ ਨੇ। ਔਰ ਮੈਂ ਕਹਾਂਗਾ ਕਿ ਜਦੋਂ ਕੋਈ ਬੰਦਾ ਕਤਲ ਕਰ ਦੇ ਨਾ, ਤਾਂ ਉਹਨੂੰ ਉਮਰ ਕੈਦ ਹੁੰਦੀ ਹੈ, ਤੇ ਕਈ ਵਾਰੀ ਕਤਲ ਇਤਨਾ ਗੰਭੀਰ ਹੁੰਦਾ ਹੈ ਕਿ ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ, ਹੁੰਦੀ ਹੈ।
ਬਿਲਕੁਲ ਬਿਲਕੁਲ।
ਤੋ ਡਿਪੈਂਡ ਕਰਦਾ ਹੈ ਕਿ ਕਿਸ ਪ੍ਰਕਾਰ ਦਾ ਤੁਹਾਡਾ ਗੁਨਾਹ ਹੈ। ਇਹ ਤਾਂ ਗੁਨਾਹ ਕਹਿ ਹੀ ਨਹੀਂ ਰਹੇ, ਇਹ ਤਾਂ ਭੁੱਲਾਂ ਕਹਿ ਰਹੇ ਨੇ, ਜਿਹਨੂੰ ਕਿਹਾ ਜਾਂਦਾ out of ignorance, out of ignorance.
ਜੀ।
ਸੋ ਇਸ ਕਰਕੇ ਇਹਨਾਂ ਨੇ ਸਿਧਾਂਤ ਦਾ ਕਤਲ ਕੀਤਾ ਹੈ। ਇਹਨਾਂ ਦੇ ਸੁਮੇਧ ਸੈਣੀ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਰਿਸ਼ਤੇਦਾਰਾਂ ਦਾ ਕਤਲ ਕੀਤਾ ਹੈ। ਇਜ਼ਹਾਰ ਆਲਮ ਤੇ ਸੁਮੇਧ ਸੈਣੀ ਨੇ ਰਲ ਕੇ ਇਹ ਪੱਚੀ ਹਜ਼ਾਰ ਦੀ ਵੱਧ ਜਿਹੜੀਆਂ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਦੀ ਗੱਲ ਸਾਡੇ ਖਾਲੜਾ ਸਾਹਿਬ ਕਰਦੇ ਰਹੇ ਨੇ, ਇਹ ਉਹਦੇ ਦੋਸ਼ੀ ਨੇ।
ਹੂੰ
ਸੋ ਇਹ ਸਾਰੇ ਜਿਹੜੇ ਨੇ ਦੋਸ਼ ਇਹਨਾਂ ਦੇ ਉੱਤੇ, ਇਹਨਾਂ ਦੇ ਪਰਿਵਾਰ ਦੇ ਉੱਤੇ ਇਹਨਾਂ ਦੇ ਲੱਗਦੇ ਨੇ। ਇਸ ਕਰਕੇ ਮੈਂ ਕਹਾਂਗਾ ਕਿ ਇਹ ਕਾਤਲ ਨੇ, ਔਰ ਕਾਤਲ ਦੀ ਸਜ਼ਾ ਭਾਂਡੇ ਮਾਂਜਣ ਦੀ ਨਹੀਂ ਹੁੰਦੀ।
ਹੂੰ
ਸਿਆਸੀ ਬੰਦੇ ਨੇ, ਮੈਂ ਇਹ ਨਹੀਂ ਕਹਿੰਦਾ ਨਾ ਗੋਲੀ ਮਾਰ ਦਿੱਤੀ ਜਾਏ, ਨਾ ਗੋਲੀ ਨਹੀਂ ਮਾਰਨੀ। ਸਿਆਸੀ ਬੰਦੇ ਨੂੰ ਜਿਹੜਾ ਹੈ ਸਿਆਸੀ ਸਜ਼ਾ ਮਿਲੇ। ਸਿਆਸੀ ਸਜ਼ਾ ਕੀ ਹੁੰਦੀ ਹੈ? They are banned from the politics, they are banned from the religious activities, ਕਿ ਇਹ ਕਿਸੇ ਧਾਰਮਿਕ ਸੰਸਥਾ ਦੇ ਆਗੂ ਨਹੀਂ ਬਣ ਸਕਦੇ, ਇਹ ਧਾਰਮਿਕ ਗਤੀਵਿਧੀਆਂ ਨਹੀਂ ਇਸ ਪ੍ਰਕਾਰ ਨਹੀਂ ਕਰ ਸਕਦੇ।
ਜੀ।
ਆਪਣੇ ਪਰਸਨਲ ਤੌਰ ਤੇ ਜੋ ਮਰਜ਼ੀ ਕਰਨ, ਲੇਕਿਨ ਪੰਥਕ ਤੌਰ ਤੇ ਨਹੀਂ ਕਰ ਸਕਦੇ। ਇਹਨਾਂ ਤੇ ਘੱਟੋ ਘੱਟ ਮਿਨੀਮਮ ਦਸ ਇਅਰਸ ਦਾ ਬੈਨ ਲੱਗਣਾ ਚਾਹੀਦਾ ਹੈ। ਔਰ ਸਿਰਫ Sukhbir Badal ਤੇ ਨਹੀਂ, Sukhbir Badal ਦੀ ਜਿਹੜੀ ਫਰੰਟ ਲੀਡਰਸ਼ਿਪ ਦੇ ਵਿੱਚ ਜਿਹੜੇ ਵੀ ਆਗੂ ਆਉਂਦੇ ਨੇ, ਚਾਹੇ ਦੋ ਆਉਂਦੇ ਹੋਣ, ਚਾਰ ਆਉਂਦੇ ਹੋਣ, ਛੇ ਆਉਂਦੇ ਹੋਣ, ਇਹ ਨਿਰਧਾਰਿਤ ਬਾਅਦ ਦੇ ਵਿੱਚ ਜੱਜ ਕਰਨਗੇ, ਉਹ ਸਾਰਿਆਂ ਦੇ ਉੱਤੇ ਪੋਲੀਟੀਕਲ ਬੈਨ ਲੱਗਣਾ ਚਾਹੀਦਾ। ਉਹ ਜਦ ਤੱਕ ਇਹਨਾਂ ਨੂੰ ਤੁਸੀਂ ਪੋਲੀਟੀਕਲੀ ਤੌਰ ਤੇ ਇਹਨਾਂ ਨੂੰ ਤੁਸੀਂ ਖਤਮ ਨਹੀਂ ਕਰੋਗੇ, ਪੋਲੀਟੀਕਲ ਕੈਰੀਅਰ ਇਹਨਾਂ ਦਾ ਖਤਮ ਨਹੀਂ ਕਰਦੇ, ਮੈਂ ਸਮਝਦਾ ਹਾਂ ਕਿ ਇਹੋ ਜਿਹੇ ਬੱਜਰ ਗੁਨਾਹ, ਇਹੋ ਜਿਹੇ ਪਾਪ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਘਾਣ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਇੱਦਾਂ ਹੁੰਦਾ ਰਹੇਗਾ। ਔਰ ਇੱਕ ਐਗਜ਼ਾਮਪਲ ਸੈੱਟ ਕਰਨੀ ਪਏਗੀ ਮੌਜੂਦਾ ਸਿੰਘ ਸਾਹਿਬਾਨ ਦੀ ਲੀਡਰਸ਼ਿਪ ਨੂੰ, ਟੀਮ ਨੂੰ, ਜਿਹੜਾ ਕਿ ਮੈਂ ਸਮਝਦਾ ਹਾਂ ਕਿ ਗਿਆਨੀ ਗੁਰਬਚਨ ਸਿੰਘ ਜਿਹੜੇ ਸੀਗੇ, ਹੁਣ ਸਾਨੂੰ ਗਿਆਨੀ ਗੁਰਬਚਨ ਸਿੰਘ ਵਰਗੇ ਜਥੇਦਾਰ ਨਹੀਂ ਚਾਹੀਦੇ। ਅਫਸੋਸ ਹੈ ਕਿ ਜਿਹੜਾ ਅਸਲੀ ਛੱਤੇ ਜਥੇਦਾਰ ਸਰਬੱਤ ਖਾਲਸਾ ਦਾ ਹੈ, ਅੱਜ ਉਹ ਅੰਦਰ ਹੈ। ਕਿਧਰੇ ਇਹ ਡਾਕੂਮੈਂਟ ਉਹਦੇ ਹੱਥ ਲੱਗੇ ਤੇ ਉਹ ਬੈਠਾ ਹੋਏ ਤਖਤ ਤੇ, ਤੇ ਪਤਾ ਲੱਗੇ ਕਿ ਕੋਈ ਫੂਲਾ ਸਿੰਘ ਬੈਠਾ ਹੈ, ਜਥੇਦਾਰ ਫੂਲਾ ਸਿੰਘ ਬੈਠਾ ਹੈ, ਫਿਰ ਪਤਾ ਲੱਗੇ ਕਿ ਸਜ਼ਾਵਾਂ ਕਿੱਦਾਂ ਦਿੱਤੀਆਂ ਜਾਂਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਇੱਕ ਨਵਾਂ ਅਕਾਲੀ ਦਲ, ਇੱਕ ਨਵੀਂ ਪੋਲੀਟੀਕਲ ਸੋਚ, ਇੱਕ ਨਵੀਂ ਸਿੱਖਾਂ ਦੀ ਪੋਲੀਟੀਕਲ ਆਵਾਜ਼ ਨੂੰ ਕਿੱਦਾਂ ਅਸੀਂ ਤਿਆਰ ਕਰਨਾ ਹੈ, ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਕਰ ਸਕਦਾ। ਲੇਕਿਨ ਕਿਉਂਕਿ ਅੱਜ ਹਾਲਾਤ ਇਸ ਪ੍ਰਕਾਰ ਦੇ ਨੇ, ਤਾਂ ਮੈਂ ਕਹਾਂਗਾ ਕਿ ਬਈ ਜਿਹੜੇ ਹੁਣ ਜਿਨ੍ਹਾਂ ਨੇ ਫੈਸਲੇ ਲੈਣੇ ਨੇ, ਉਹਨਾਂ ਨੂੰ ਬੜੀ ਸੋਚ ਸਮਝ ਕੇ, ਇਹ ਸੋਚ ਕੇ ਕਰਨਾ ਚਾਹੀਦਾ ਕਿ ਬਈ ਅਸੀਂ ਗਿਆਨੀ ਗੁਰਬਚਨ ਸਿੰਘ ਨਹੀਂ ਬਣਨਾ, ਅਸੀਂ ਆਪਣੇ ਜਿਹੜਾ ਸਾਨੂੰ ਅਪਾਇੰਟ ਕੀਤਾ ਉਹਨਾਂ ਦੇ ਮੁਤਾਬਕ ਨਹੀਂ ਚੱਲਣਾ।
ਜੀ।
ਅਸੀਂ ਜਿਹੜੇ ਸਾਡੇ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਨੇ, ਜੋ ਉਹਨਾਂ ਨੇ ਸਾਨੂੰ ਸਿਧਾਂਤ ਬਖਸ਼ਿਆ ਹੈ ਮੀਰੀ ਪੀਰੀ ਦਾ, ਅਸੀਂ ਉਹਦੇ ਮੁਤਾਬਕ ਚੱਲਦੇ ਹੋਇਆਂ ਅਕਾਲ ਤਖਤ ਸਾਹਿਬ ਦੀ ਗੌਰਵ ਵਾਸਤੇ, ਅਕਾਲ ਤਖਤ ਸਾਹਿਬ ਦੀ ਗਰਿਮਾ ਵਾਸਤੇ, ਅਕਾਲ ਤਖਤ ਸਾਹਿਬ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਫੈਸਲੇ ਲੈਣੇ ਨੇ। ਔਰ ਉਸ ਪ੍ਰੋਸੈਸ ਦੇ ਵਿੱਚ ਜਿੰਨੇ ਮਰਜ਼ੀ ਵਿਅਕਤੀਆਂ ਦਾ ਪੋਲੀਟੀਕਲ ਕਤਲ ਵੀ ਕਰਨਾ ਪਵੇ ਤੇ ਸਾਨੂੰ ਉਹ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ। ਪੰਥ ਪਹਿਲਾਂ ਹੋਣਾ ਚਾਹੀਦਾ, ਗ੍ਰੰਥ ਪਹਿਲਾਂ ਹੋਣਾ ਚਾਹੀਦਾ, ਇਹ ਜਿਹੜੇ ਦੋਸ਼ੀ ਨੇ ਇਹ ਨਹੀਂ ਹੋਣੇ ਚਾਹੀਦੇ। ਇਹਦੇ ਵਿੱਚ ਕਿਧਰੇ ਵੀ ਨਹੀਂ ਲਿਖਿਆ ਕਿ ਵੀ ਮੈਂ ਕੋਈ ਗੁਨਾਹ ਕੀਤੇ ਨੇ, ਇਹਦੇ ਵਿੱਚ ਕਿਧਰੇ ਵੀ ਨਹੀਂ ਲਿਖਿਆ ਕਿ ਮੇਰੇ ਕੋਲ ਜਿਹੜੇ ਹੈ ਕਿ ਬੱਜਰ ਗੁਨਾਹ ਹੋਏ ਨੇ ਜਾਂ ਗਲਤੀਆਂ ਹੋਈਆਂ ਨੇ, ਜਾਂ ਮੈਂ ਕਿਧਰੇ ਇਹ ਵੀ ਨਹੀਂ ਲਿਖਿਆ ਕਿ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਦੇਖੋ ਇਸ ਚਿੱਠੀ ਦੇ ਵਿੱਚ ਐਸੀਆਂ ਗੱਲਾਂ ਕੋਈ ਵੀ ਨਹੀਂ ਲਿਖੀਆਂ, ਸਿਰਫ ਇਹ ਲਿਖਿਆ ਮੇਰੇ ਕੋਲ ਜਾਂ ਮੇਰੇ ਪਰਿਵਾਰ ਕੋਲੋਂ ਜਾਂ ਮੇਰੀ ਪੋਲੀਟੀਕਲ ਪਾਰਟੀ ਕੋਲੋਂ ਜਿਹੜੀ ਕੋਈ ਭੁੱਲਾਂ ਹੋਈਆਂ ਨੇ ਉਹਨਾਂ ਭੁੱਲਾਂ ਦੀ ਮੈਂ ਖਿਮਾ ਜਾਚਨਾ ਮੰਗਦਾ। ਐਸੀਆਂ ਗੱਲਾਂ ਲਿਖੀਆਂ ਗਈਆਂ ਨੇ। ਸੋ ਇੱਕ ਹੈ ਫਰਾਡੂਲੈਂਟ ਲੈਂਗੁਏਜ ਹੈ, ਇਹ ਪੋਲੀਟੀਕਲ ਲੈਂਗੁਏਜ ਹੈ, ਇਹ ਅਖਲਾਕੀ ਲੈਂਗੁਏਜ ਨਹੀਂ ਹੈਗੀ, ਇਹ ਧਰਮ ਤੇ ਆਧਾਰਿਤ ਲੈਂਗੁਏਜ ਨਹੀਂ ਹੈਗੀ। ਇਹ ਲੈਂਗੁਏਜ ਜਿਹੜੀ ਹੈ ਇਹ 'ਚ ਮੈਂ ਸਮਝਦਾ ਕਿ ਚਲਾਕੀ ਵਰਤੀ ਗਈ ਹੈ।
ਪ੍ਰੋਫੈਸਰ, ਤੁਸੀਂ ਕਿਹਾ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ, ਕਿਸ ਤਰ੍ਹਾਂ ਦੀ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ? ਤੁਸੀਂ ਕਿਹਾ ਕਿ ਠੀਕ ਹੈ, ਪੋਲੀਟੀਕਲ ਕੈਰੀਅਰ ਦਸ ਸਾਲ ਲਈ ਬਿਲਕੁਲ ਬੈਨ ਹੋ ਜਾਣਾ ਚਾਹੀਦਾ, ਲੇਕਿਨ ਉਹਨਾਂ ਦੇ ਫਾਦਰ ਦਾ ਬਹੁਤ ਵੱਡਾ ਪੋਲੀਟੀਕਲ ਬੈਕਗ੍ਰਾਉਂਡ ਰਿਹਾ, ਬਹੁਤ ਸਾਰੇ ਅਵਾਰਡ ਜਿਹੜੇ ਨੇ ਮਿਲੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਦਿੱਤੇ ਨੇ ਉਹਨਾਂ ਨੂੰ ਅਵਾਰਡ। ਕੀ ਲੱਗਦਾ ਕਿ ਉਹ ਅਵਾਰਡ ਵੀ ਵਾਪਸ ਲੈਣੇ ਚਾਹੀਦੇ, ਚਾਹੇ ਉਹ ਫਕਰੇ ਕੌਮ ਹੋਵੇ ਚਾਹੇ ਦੂਸਰੇ ਜਿਹੜੇ ਹੋਣ, ਉਹ ਵੀ ਤੁਸੀਂ ਸਮਝਦੇ ਇਹਨੂੰ ਵਾਪਸ ਲੈ ਕੇ ਉਹ ਵੀ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ?
ਕੋ ਮੇਰੀ ਇੱਕ ਗੱਲ ਚੇਤੇ ਰੱਖਿਓ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਹਨਾਂ ਦੇ ਪਰਿਵਾਰ ਨਾਲ ਨਿੱਜੀ ਤੌਰ ਤੇ ਮੇਰੀ ਕੋਈ ਵੀ ਰੰਜਿਸ਼ ਨਹੀਂ ਹੈਗੀ, ਨਹੀਂ ਹੈਗੀ। ਨਾ ਹੀ ਮੈਂ ਕਿਸੇ ਪੋਲੀਟੀਕਲ ਪਾਰਟੀ ਨੂੰ ਬਿਲੋਂਗ ਕਰਦਾ, ਨਾ ਮੈਂ ਅਕਾਲੀ ਦਲ ਕਹਿੰਦੇ ਹਾਂ ਆਪ ਦਾ ਹਾਂ, ਨਾ ਮੈਂ ਬੀਜੇਪੀ ਦਾ ਹਾਂ, ਨਾ ਮੈਂ ਕਾਂਗਰਸ ਦਾ ਹਾਂ, ਮੈਂ ਗੁਰੂ ਨਾਨਕ ਦੇ ਪੰਥ ਦਾ ਹਾਂ।
ਬਿਲਕੁਲ। ਜੀ। ਜੀ। ਬਿਲਕੁਲ।
ਹੋਰ ਉੱਨੀ ਸੌ ਅਠੱਤਰ ਦੀ ਗੱਲ, ਜਿਸ ਵੇਲੇ ਸ਼ਹੀਦ ਭਾਈ ਫੌਜਾ ਸਿੰਘ ਦੇ ਨਾਲ ਤੇਰਾਂ ਸਿੰਘ ਸ਼ਹੀਦ ਹੋਏ ਸੀਗੇ ਅਤੇ ਸੌ ਦੇ ਕਰੀਬ ਜ਼ਖਮੀ ਹੋਏ ਸੀਗੇ। ਹੋਰ ਨਿਰੰਕਾਰੀਆਂ ਦੇ ਜਿਹੜੇ ਕਾਤਲ, ਨਿਰੰਕਾਰੀਆਂ ਜਿਹਨਾਂ ਨੇ ਕਤਲ ਕੀਤਾ ਸੀ ਸਿੰਘਾਂ ਦਾ, ਉਹਨਾਂ ਨੂੰ ਬੜੇ ਸੇਫ ਪੈਸੇਜ ਦਿੱਤਾ ਗਿਆ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਵੱਲੋਂ ਉੱਨੀ ਸੌ ਅਠੱਤਰ ਦੇ ਵਿੱਚ ਉਹਨਾਂ ਨੂੰ ਬੜੇ ਸੇਫ ਤਰੀਕੇ ਦੇ ਨਾਲ ਬਾਹਰ ਪਹੁੰਚਾਇਆ ਗਿਆ ਸੀਗਾ। ਕਰਨਾਲ ਦੇ ਵਿੱਚ ਜਿਹੜਾ ਸੀਗਾ ਕੇਸ ਚੱਲਿਆ ਸੀਗਾ, ਔਰ ਉਹਦੇ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਨੇ। ਔਰ ਉਸ ਫੈਸਲੇ ਦੇ ਉਲਟ ਨਿਰੰਕਾਰੀਆਂ ਨੂੰ ਉਹ 'ਚ ਬਿਲਕੁਲ ਜਿਹੜਾ ਸੀਗਾ ਕਲੀਨ ਚਿੱਟ ਮਿਲ ਗਈ ਸੀਗੀ। ਔਰ ਉਸ ਫੈਸਲੇ ਦੇ ਉਲਟ ਸਰਕਾਰ ਨੇ ਵੱਡੀ ਅਦਾਲਤ ਵਿੱਚ ਜਾ ਕਰਕੇ, ਹਾਈ ਕੋਰਟ ਵਿੱਚ ਜਾ ਕਰਕੇ, ਸੁਪਰੀਮ ਕੋਰਟ ਵਿੱਚ ਜਾ ਕਰਕੇ ਕੋਈ ਅਪੀਲ ਨਹੀਂ ਕੀਤੀ, ਰਲੇ ਮਿਲੇ ਸੀਗੇ।
ਹੂੰ ਹੂੰ
ਸੋ ਫਖਰੇ ਕੌਮ ਦਾ ਖਿਤਾਬ ਐਸੇ ਵਿਅਕਤੀ ਨੂੰ ਦੇਣਾ ਜਿਹੜਾ ਕਿ ਅਠੱਤਰ ਦਾ ਵੀ ਦੋਸ਼ੀ ਹੋਏ, ਜਿਹੜਾ ਚੁਰਾਸੀ ਵਿੱਚ ਫੌਜ ਭੇਜਣ ਵਾਸਤੇ ਤੇ ਇੰਦਰਾ ਗਾਂਧੀ ਨੂੰ ਸਹਿਮਤੀ ਦੇਣ ਵਾਲਾ ਬੰਦਾ ਵੀ ਹੋਏ, ਉਸ ਵਿਅਕਤੀ ਨੂੰ ਫਖਰੇ ਕੌਮ ਦਿੱਤਾ ਗਿਆ ਔਰ ਉਹਨਾਂ ਲੋਕਾਂ ਵੱਲੋਂ ਦਿੱਤਾ ਗਿਆ ਜਿਹੜੇ ਕਿ ਉਹਦੇ ਬਿਲਕੁਲ ਤੇ ਬਿਲਕੁਲ ਉਹਦੇ ਅਧੀਨ ਕੰਮ ਕਰ ਰਹੇ ਨੇ। ਸੋ ਮੈਂ ਸਮਝਦਾ ਅੱਜ ਸਮਾਂ ਆ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੌਰਵ ਨੂੰ, ਇਹਦੀ ਜਿਹੜੀ ਇਹਦੀ ਪ੍ਰਤਿਸ਼ਠਾ ਹੈ, ਜਿਹੜਾ ਇਹਦਾ ਪ੍ਰਭੂ ਸੱਤਾ ਦਾ ਸਿਧਾਂਤ ਹੈ, ਉਸ ਨੂੰ ਸੇਫਗਾਰਡ ਕਰਨ ਦੀ ਲੋੜ ਹੈ। ਇੰਦਰਾ ਗਾਂਧੀ ਨੇ ਤਾਂ ਸਿਰਫ ਬਿਲਡਿੰਗ ਢਾਈ ਸੀਗੀ, ਇਹਨਾਂ ਨੇ ਸਿਧਾਂਤ ਢਾਤੇ ਨੇ। ਸੋ ਇਸ ਕਰਕੇ ਅੱਜ ਲੋੜ ਹੈ ਕਿ ਸਖਤ ਤੋਂ ਸਖਤ ਇੱਕ ਐਸਾ ਫੈਸਲਾ ਕੀਤਾ ਜਾਏ ਜਿਹਦੇ ਨਾਲ ਕਿ ਸਿਆਸੀ ਬੰਦੇ ਨੂੰ ਸਿਆਸੀ ਕਤਲ ਕੀਤਾ ਜਾਵੇ। ਸਰੀਰਕ ਕਤਲ ਦੀ ਗੱਲ ਨਹੀਂ, ਬਲਕਿ ਸਿਆਸੀ ਕਤਲ ਕਰਨ ਦੀ ਲੋੜ ਹੈ।
ਪ੍ਰੋਫੈਸਰ ਸਾਹਿਬ, ਮੇਰਾ ਲਾਸਟ ਸਵਾਲ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਤੇ ਰਾਹੁਲ ਗਾਂਧੀ ਵੀ ਆ ਕੇ ਕਹਿ ਸਕਦੇ ਨੇ ਕਿ ਸਾਡੇ ਕੋਲ ਭੁੱਲਾਂ ਹੋਈਆਂ ਸਨ, ਮੈਂ ਉਹਦੀ ਖਿਮਾ ਜਾਚਨਾ ਕਰਨਾ ਚਾਹੁੰਦਾ, ਕੀ ਲੱਗਦਾ ਨਹੀਂ ਕਿ ਫਿਰ ਉਹ ਵੀ ਆਪਣਾ ਜਿਹੜੇ ਜਿਹੜੇ ਉਹਨਾਂ ਵੱਲੋਂ ਦੋਸ਼ ਜਿਹੜੇ ਲੱਗਦੇ ਨੇ ਉਹਨਾਂ ਦੇ, ਉਹ ਤੋਂ ਸਾਫ਼ ਹੋ ਜਾਣਗੇ?
ਐਬਸੋਲੂਟਲੀ ਰਾਈਟ, ਤੁਸੀਂ ਬਿਲਕੁਲ ਠੀਕ ਸਵਾਲ ਕੀਤਾ। ਜੇਕਰ ਇਹ ਭੁੱਲਾਂ ਨੇ ਕਤਲ ਕਰ ਦੇਣੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਿਰਾਦਰ ਕਰ ਦੇਣਾ, ਸਤਨਾਮ ਵਾਹਿਗੁਰੂ ਦਾ ਜਾਪ ਕਰਨ ਵਾਲਿਆਂ ਨੂੰ ਗੋਲੀਆਂ ਮਾਰ ਦੇਣੀਆਂ, ਸੁਮੇਧ ਸੈਣੀ ਤੇ ਇਜ਼ਹਾਰ ਆਲਮ ਰਾਹੀਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰ ਦੇਣਾ, ਜੇ ਇਹ ਭੁੱਲਾਂ ਨੇ ਤਾਂ ਫਿਰ ਕੱਲ ਨੂੰ ਹੋਰ ਵੀ ਆ ਕੇ ਕਹਿਣਗੇ, ਰਾਹੁਲ ਗਾਂਧੀ ਵੀ ਕਹੇਗਾ ਕਿ ਮੇਰੀ ਮਾਂ ਕੋਲੋਂ ਭੁੱਲਾਂ ਹੋ ਗਈਆਂ ਸੀਗੀਆਂ, ਜਥੇਦਾਰ ਸਾਹਿਬ ਮਾਫ ਕਰ ਦਿਓ।
ਹੂੰ
ਫਿਰ ਆ ਕਰਕੇ ਬੇਅੰਤ ਬੁੱਚੜ ਦਾ ਪਰਿਵਾਰ, ਰਵਨੀਤ ਬਿੱਟੂ ਵੀ ਗਲ 'ਚ ਪੱਲਾ ਪਾ ਕੇ ਕਹੇਗਾ, ਇਹੋ ਜਿਹੀ ਚਿੱਠੀ ਲਿਖ ਕੇ ਭੇਜੇਗਾ, ਜਥੇਦਾਰ ਸਾਹਿਬ ਮੇਰੇ ਪਰਿਵਾਰ ਨੂੰ ਵੀ ਮਾਫ ਕਰ ਦਿਓ। ਫਿਰ ਤਾਂ ਸਾਰੇ ਤੁਰੇ ਫਿਰਨਗੇ ਆ ਕਰਕੇ। ਫਿਰ ਸੁਮੇਧ ਸੈਣੀ ਵੀ ਕਹੇਗਾ ਗਲ 'ਚ ਪੱਲਾ ਪਾ ਕੇ, ਮੇਰੀ ਗੱਲ ਭੁੱਲਾਂ ਨੂੰ ਮਾਫ ਕਰ ਦਿਓ। ਨਹੀਂ, ਇਹ ਭੁੱਲਾਂ ਨਹੀਂ ਹੈਗੀਆਂ, ਇਹ ਮਾਫ ਕਰਨ ਵਾਲੀਆਂ ਗੱਲਾਂ ਨਹੀਂ ਹੈਗੀਆਂ। ਇਸ ਕਰਕੇ ਜਥੇਦਾਰ ਸਾਹਿਬ ਦਾ ਇੱਕ ਬਹੁਤ ਵੱਡਾ ਇਮਤਿਹਾਨ ਹੈ, ਉਹਨਾਂ ਦਾ ਵੀ ਇਮਤਿਹਾਨ ਹੈ, ਔਰ ਜਿਹੜੇ ਜਥੇਦਾਰਾਂ ਨੇ ਦੋ ਹਜ਼ਾਰ ਪੰਦਰਾਂ ਵਿੱਚ ਗੁਰਮੀਤ ਰਾਮ ਨੂੰ ਮਾਫ ਕੀਤਾ ਸੀਗਾ, ਉਹਨਾਂ ਨੂੰ ਵੀ ਤਲਬ ਕਰਕੇ ਉਹਨਾਂ ਨੂੰ ਵੀ ਸਜ਼ਾਵਾਂ ਲੱਗਣੀਆਂ ਚਾਹੀਦੀਆਂ ਨੇ। ਔਰ ਮੈਂ ਕਹਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗ੍ਰੰਥ ਤੇ ਪੰਥ ਪਹਿਲਾਂ ਨੇ, ਬਾਕੀ ਸਾਰੀਆਂ ਗੱਲਾਂ ਉਹਦੇ ਬਾਅਦ ਚ ਨੇ।
ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਸਿੰਘ, ਜਿਨ੍ਹਾਂ ਵੱਲੋਂ ਜੋ ਅੱਜ ਇੱਕ ਲੈਟਰ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੀ ਗਈ। ਉਸ ਵਿੱਚ ਕਾਫੀ ਜਿਹੜੀ ਸ਼ਬਦਾਵਲੀ ਜਿਹੜੀ ਸੀਗੀ ਡਿਪਲੋਮੈਟਿਕ ਜਿਹੜੀ ਆ ਉਹ ਇਸਤੇਮਾਲ ਕੀਤੀ ਗਈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਵੀ ਸਿਆਸੀ ਬੰਦੇ ਦਾ ਅਗਰ ਉਸ ਨੂੰ ਕੋਈ ਵੀ ਚੋਟ ਲਾਉਣਾ ਚਾਹੁੰਦੇ ਤੇ ਉਸ ਨੂੰ ਜਿਹੜੀ ਹੈ ਸਿਆਸੀ ਬੈਨ ਜਿਹੜਾ ਉਹ ਹੋਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਇਸ ਲੈਟਰ ਆਉਣ ਤੋਂ ਬਾਅਦ ਨਾਲ ਹੀ ਹੁਣ ਸਿਆਸਤ ਇੱਕ ਵਾਰ ਫਿਰ ਤੋਂ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਈ ਐਨਾਲਿਸਿਸ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਹੁਣ ਵੇਖਣਾ ਹੋਵੇਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਇਸ ਉੱਤੇ ਕੀ ਆਪਣਾ ਫੈਸਲਾ ਜਿਹੜਾ ਹੈ ਉਹ ਸੁਣਾਉਂਦੇ ਨੇ ਤੇ ਕੀ ਉਹਨਾਂ ਵੱਲੋਂ ਕੋਈ ਸਖਤ ਫੈਸਲਾ ਜਿਹੜਾ ਹੈ ਸ਼੍ਰੀ Sukhbir Badal ਦੇ ਖਿਲਾਫ ਲਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਮਾਫੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਲੈਟਰ ਜਿੱਦਾਂ ਹੀ ਬਾਹਰ ਆਈ, ਉਸ ਤੋਂ ਬਾਅਦ ਨਾਲ ਹੀ ਸਿਆਸੀ ਗਲਿਆਰੇ ਵਿੱਚ ਹੜਕੰਪ ਜਿਹੜਾ ਹੈ ਉਹ ਜ਼ਰੂਰ ਮਚਦਾ ਹੋਇਆ ਨਜ਼ਰ ਆਇਆ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।